ਮਨਾਥਾ ਦੁੱਲ ਸਿੰਘ ਜੀ ਇਹ ਕਿਸ ਤਰ੍ਹਾਂ ਲੱਗਦਾ ਪਿੰਡ ਦਾ ਵਿਕਾਸ ਬਹੁਤ ਵਧੀਆ ਲੱਗਦਾ ਜੀ ਪਹਿਲਾਂ ਸਾਰਨੋਂ ਪਹਿਲਾਂ ਦੇਸ਼ ਸ਼ੇਵਕ ਦਾ ਚੈਨਲ ਬਹੁਤ ਬਹੁਤ ਧੰਨਵਾਦ ਚੈਨਲ ਦਾ ਜੀ ਕੀ ਕਹਿਣਾ ਚਾਹੁੰਦੇ ਪਿੰਡ ਦੇ ਵਿਕਾਸ ਬਾਰੇ ਪਿੰਡ ਦੇ ਵਿਕਾਸ ਬਾਰੇ ਮੈਂ ਬਹੁਤ ਵਧੀਆ ਕਹਿਣਾ ਚਾਹੁੰਦਾ ਵੀ ਆਪਣੇ ਇੰਟਰਲੌਕ ਵਾਲੇ ਸੜਕ ਤੇ ਦੁਆਲੇ ਤੇ ਸਾਂਝੀ ਜਗ੍ਹਾ ਤੇ ਪਾਰਕਾ ਬਣਾਤੀਆਂ ਸਾਂਝੇ ਥਾਂ ਦੇ ਕਬਜ਼ੇ ਕੀਤੇ ਸੋ ਵੀ ਛੜਾਏ ਸਰਪੰਚ ਸਾਹਿਬ ਨੇ ਤੇ ਬਹੁਤ ਵਧੀਆ ਮੱਲਾ ਮਾਰੀਆਂ ਜੀ ਨਵੀਂ ਪੰਚਾਇਤ ਨੇ ਜੀ ਦੁਬਾਰਾ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਇਹ ਸਰਪੰਚ ਤੁਹਾਨੂੰ ਕਿਹੜੇ ਕੰਮ ਨਾਲ ਦੇ ਪਸੰਦ ਆਏ ਆ ਜ਼ਿਆਦਾ ਕਰਕੇ ਜ਼ਿਆਦਾ ਕਰਕੇ ਜਿੱਦਾਂ ਨਿਆਣੇ ਬੱਚਾ ਵਾਲੇ ਪਾਰਕਾ ਬਣਾਤੀਆਂ ਜੀ ਆ ਜਿਹੜੇ ਸੜਕਾਂ ਦੇ ਨਾਲ ਐਂਟਰਲੋਕ ਲਾਏ ਆ ਇਹ ਵੀ ਬਹੁਤ ਪਸੰਦ ਆਏ ਸਾਨੂੰ ਇਹਦਾ ਕੀ ਫਾਇਦਾ ਹੋਇਆ ਐਂਟਰਲੋਕਾਂ ਦਾ ਇਹਦਾ ਫਾਇਦਾ ਹੋਇਆ ਕਾਹ ਆ ਜੰਮਦਾ ਸੀ ਕਾਹ ਨਾ ਜੰਮ ਗੋਹਣ ਜੀ ਹਾਂ ਜੀ ਪਹਿਲਾਂ ਸੜਕ ਗਾਂਦੀਆਂ ਢੇਨ ਲੱਗੇ ਨੇ ਉਹ ਸਾਫ਼ ਸੁਥਰੀ ਹੋ ਗਈ ਜਿਨ੍ਹਾਂ ਦੇ ਖੁੱਲ ਗਈ ਸੜਕ ਜੀ ਜੀ ਮੱਲਿਆਣਾ ਬੜਾ ਧੰਨਵਾਦ ਉਹਨੇ ਬਹੁਤ ਵਧੀਆ ਸਹਾਇਕਤਾ ਚਾਹ ਬਾੜੀ ਵੀ ਦਿੱਤਾ ਮਿਸਤਰੀਆਂ ਨੂੰ ਜੀ ਮਿਸਤਰੀ ਸ਼ੀਰਾ ਬੜੀ ਕੰਮ ਕਰਦਾ ਜੀ ਬੜਾ ਫਟਾਕ ਕੰਮ ਕੀਤੇ ਉਹਨੇ ਜੀ ਜੀ ਤੇ ਨਾਲੀਆਂ ਦੇ ਵਿੱਚ ਪਾਪੀ ਪਾਏ ਆ ਸਾਡੇ ਨਾਲੀ ਵੀ ਖੁੱਲ ਗਈ ਰਿਸ਼ਾ ਨਹੀਂ ਜਾਂਦਾ ਰਿਸ਼ਾ ਵੀ ਜਾਣ ਲੱਪਿਆ ਉੱਥੇ ਹੁਣ ਜੀ ਜੀ ਫਾਇਦਾ ਇਹ ਹੋਊਗਾ ਜੇ ਘਾਹ ਨਾ ਜੰਮੂਗਾ ਜੀ ਜੀ ਹਾਂਜੀ ਸਾੜ ਖੁੱਲ ਗਈ ਆ ਜੀ ਜੀ ਰੋਬਟੇ ਕਰਨੀ ਗੱਡੀ ਸਾਈਡ ਨੂੰ ਲੱਗ ਜਾਇਆ ਕਰੂਗੀ ਜੀ ਜੀ ਹਾਂਜੀ ਅੱਗੇ ਲੱਗਦੀ ਸੀਗੇ ਉੱਤੇ ਢੇਰ ਦੇ ਉਚ ਨਹੀਂ ਮੇ ਢਲਾਨਾ ਸੀਗੇ ਜੀ ਪਧਰਾ ਹੋ ਗਿਆ ਜੀ ਜੀ ਸ਼ੁਕਰੀਆ ਸੱਚੀ ਗੱਲ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਚੋਪੜਾ ਪੰਜਾਬਬੋਆਲ ਦਾ ਰਹਿਣ ਵਾਲਾ ਆ ਸਾਡੇ ਇਸ ਮੇਨ ਰੋਡ ਦੀ ਇਸ ਵੇਲੇ ਕੰਮ ਚੱਲਿਆ ਵਾ ਇਸ ਇੰਟਰਲੌਕ ਲਗਾ ਕੇ ਇਸ ਨੂੰ ਚੌੜਾ ਕੀਤਾ ਗਿਆ ਤੇ ਸਾਫ ਸੁਥਰਾ ਕੀਤਾ ਗਿਆ ਇਸ ਸੜਕ ਤੇ ਬਹੁਤ ਹੀ ਆਵਾਜਾਈ ਰਹਿੰਦੀ ਸੀਗੀ ਇਸ ਕਰਕੇ ਜਦੋਂ ਇਹ ਇੰਟਰਲੌਕ ਲੱਗੇ ਬਹੁਤ ਹੀ ਸਾਫ ਸੁਥਰਾ ਤੇ ਖੁੱਲਾ ਚੌੜਾ ਸੜਕ ਬਣ ਚੁੱਕੀ ਆ ਬਾਕੀ ਸਾਡੇ ਪੰਚਾਇਤ ਦੇ ਵੱਲੋਂ ਬਹੁਤ ਹੀ ਸਚੱਚੇ ਕਾਰਜ ਕੀਤੇ ਗਏ ਆ ਇਹਨਾਂ ਵਿੱਚ ਇੱਕ ਇੱਕ ਇਹਨਾਂ ਨੂੰ ਖੇਡਾਂ ਵਿੱਚ ਬਹੁਤ ਦਿਲਚਸਪੀ ਆ ਮੁੰਡਿਆਂ ਨੂੰ ਇਹਨਾਂ ਲਈ ਮੋਟੀਵੇਟ ਕੀਤਾ ਜਾਂਦਾ ਤੇ ਸ਼ਾਮ ਦੇ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਕਿਦਾਂ ਅੱਗੇ ਮੁੰਡੇ ਵਿਹਲੇ ਘੁੰਮਦੇ ਹੁੰਦੇ ਸੀਗੇ ਹੁਣ ਤੁਸੀਂ ਗਰਾਉਂਡਾਂ ਵਿੱਚ ਰੌਣਕ ਦੇਖ ਸਕਦੇ ਹੋ ਬੱਚੇ ਪਾਰਕਾਂ ਦਾ ਆਨੰਦ ਲੈ ਰਹੇ ਨੇ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਸਫਾਫ ਸਾਫ ਸਫਾਈ ਲਈ ਜਿਹੜੇ ਆਪਣੇ ਸੇਵਾਦਾਰ ਰੱਖਿਆ ਗਿਆ ਨੇ ਲਗਾਤਾਰ ਸਫਾਈ ਕਰਦੇ ਨੇ ਪਲਾਸਟਿਕ ਵੇਸਟੇਜ ਅਸੀਂ ਮੈਨੇਜਮੈਂਟ ਬਹੁਤ ਵਧੀਆ ਕਰ ਰਹੇ ਨੇ ਹੁਣ ਪਿੰਡ ਵਿੱਚ ਆਮ ਕੂੜਾ ਨਹੀਂ ਜਾਂਦਾ ਇੱਕ ਜਗ੍ਹਾ ਮੈਨੇਜਮੈਂਟ ਦੇ ਜਾ ਕੇ ਹੀ ਸਾਫ਼ ਕੀਤਾ ਜਾਂਦਾ ਹੈ ਚੋਪੜਾ ਸਾਹਿਬ ਇਸ ਰੋਡ ਦੇ ਉੱਪਰ ਮੇਨ ਆਵਾਜਾਈ ਜ਼ਿਆਦਾ ਵਧਣ ਦਾ ਕਾਰਨ ਕੀ ਹੈ ਇਸ ਦਾ ਇਹ ਕਾਰਨ ਹੈ ਕਿ ਸਾਡਾ ਇਹ ਬੰਗਾ ਤੋਂ ਗਟ ਸਿੰਘ ਨੂੰ ਲਿੰਕ ਵੀ ਕਰਦਾ ਵਿਚਾਲੋ ਜਿਹੜੇ ਪਿੰਡ ਬੈਂਸਾ ਕਾਮਾਂ ਪਿੰਡ ਆਉਂਦੇ ਨੇ ਉਸ ਤੋਂ ਇਲਾਵਾ گاਾਂ ਪੀਣ ਅਗੇ ਰਸੂਲਪੁਰ ਤੱਕ ਇਹ ਸਾਡੇ ਪਿੰਡਾਂ ਨੂੰ ਲਿੰਕ ਕਰਦਾ ਆ ਲਿੰਕ ਰੂਟ ਹੋਣ ਕਰਕੇ ਇਸੇ ਸਾਮ ਸ਼ਵੇਰੇ ਹੁਣ ਰਸ਼ ਬਹੁਤ ਰਹਿੰਦਾ ਜੀ ਬਾਕੀ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਇਹ ਰੋਡ ਚੋੜਾ ਹੋਣ ਦੇ ਨਾਲ ਸਾਨੂੰ ਬਹੁਤ ਹੀ ਸੁਖਾਲਾ ਕਿਉਂਕਿ ਸਾਡਾ ਕਾ ਰੋਡ ਦੇ ਉੱਪਰ ਬਹੁਤ ਤੰਗੀ ਆਉਂਦੀ ਸੀਗੀ ਜੀ ਸ਼ੁਕਰੀਆ ਜੀ ਆਉਣਾ ਜਾਣਾ ਬਹੁਤ ਵਧੀਆ ਹੈ ਸੌਖਾ ਹੈ ਤੇ ਵੱਡੀ ਗੱਲ ਹੈ ਪਿੰਡ ਤਾਂ ਵਿਕਾਸ ਹੋ ਰਿਹਾ ਆ ਜੀ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਸਮੇਂ ਦੀ ਲੋੜ ਤੇ ਸਮੇਂ ਦੇ ਹਾਣੀ ਬਣਾਉਣ ਦੇ ਲਈ ਜੋ ਨਵੀਆਂ ਟੈਕਨੀਕਸ ਨਵੀਆਂ ਟੈਕਨੋਲੋਜੀ ਆ ਰਹੀ ਹੈ ਪਿੰਡ ਦੇ ਵਿੱਚ ਜੀ ਜੀ ਮਦਦ ਕੀਤਾ ਜਾ ਰਿਹਾ ਹੈ ਰਾਹਗੀਰਾਂ ਨੂੰ ਕੀ ਫਾਇਦਾ ਹੋਏਗਾ ਰੋਡ ਦੇ ਵਿੱਚ ਇੰਟਰਲੌਕ ਲੱਗਣ ਦੇ ਨਾਲ ਦੇਖਿਆ ਜਾਵੇ ਰੋਡ ਕਾਫੀ ਚੌੜਾ ਨਜ਼ਰ ਆਂਦਾ ਜਦੋਂ ਹੋਏਗਾ ਉਹਦੇ ਨਾਲ ਨੇ ਤਾਂ ਇਹ ਸਭ ਤੋਂ ਵੱਡਾ ਇਹ ਆ ਤੇ ਇੱਕ ਤਾਂ ਪਿੰਡ ਦੇ ਵਿੱਚ ਸਾਫ ਸਫਾਈ ਜੀ ਠੀਕ ਆ ਜੀ ਆਣਾ ਜਾਣਾ ਸੌਖਾ ਹੋ ਜਾਏਗਾ ਰਸਤਾ ਵਧੀਆ ਹੋਏਗਾ ਰਾਹਗੀਰਾਂ ਨੂੰ ਲੰਘਾ ਮਦਿਆ ਰਹੇਗਾ ਤਾਂ ਆਣਾ ਜਾਣਾ ਸੌਖਾ ਬਹੁਤ ਵਧੀਆ ਹੋਏਗਾ ਜੀ ਜੀ ਸ਼ੁਕਰੀਆ ਜੀ ਕੀ ਨਾਮ ਕੀ ਆਪਣਾ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਪ੍ਰਿਆ ਤੇ ਮੈਂ ਜਲੰਧਰ ਤੋਂ ਆਈ ਹਾਂ ਇਸ ਤਰ੍ਹਾਂ ਲੱਗਦਾ ਪਿੰਡ ਜੱਗੋਵਾਲ ਦੇ ਵਿੱਚ ਤੁਸੀਂ ਲੰਘ ਰਹੇ ਸੀ ਇਥਾਨਕ ਬਹੁਤ ਵਧੀਆ ਭਾਜੀ ਸਾਨੂੰ ਇਸ ਪਿੰਡ ਦਾ ਵਿਕਾਸ ਬਹੁਤ ਵਧੀਆ ਲੱਗਿਆ ਸੀ ਇਸ ਪਿੰਡ ਚ ਆਂਦੇ ਜਾਂਦੇ ਰਹੇ ਦਾ ਜਿੰਨੀ ਵਾਰੀ ਜਦੋਂ ਵੀ ਆਈਏ ਤੇ ਨਵਾਂ ਵਿਕਾਸ ਹੀ ਦੇਖਣ ਨੂੰ ਮਿਲਦਾ ਵਾ ਕੱਲ ਮੈਂ ਇਸ ਪਿੰਡ ਦੀ ਉਹ ਮੈਂ ਇੱਕ ਪਾਰਕ ਵੀ ਦੇਖ ਕੇ ਆਈ ਹਾਂ ਜਿੱਥੇ ਕਾਫੀ ਐਕਸਰਸਾਈਜ਼ ਵਾਲੇ ਝੂਟੇ ਵਗਾਰਾ ਵੀ ਲਗਾਏ ਆ ਸਲਾਈਡਾਂ ਲਗਾਈਆਂ ਹੋਈਆਂ ਵਾ ਇਦਾਂ ਦੀਆਂ ਸਲਾਈਡਾਂ ਨੇ ਭਾਜੀ ਸਾਡੇ ਸ਼ਹਿਰ ਚ ਨਹੀਂ ਅਸੀਂ ਕਿਸੇ ਪਿੰਡ ਚ ਨਹੀਂ ਦੇਖੀਆਂ ਪਹਿਲੀ ਵਾਰੀ ਦੇਖੀ ਹੈ ਇਸ ਪਿੰਡ 'ਚ ਬਾਲਾਂ ਦੇ ਨਾਲ ਜੁੜੇ ਰਹਿੰਦੇ ਸੀ ਛੋਟੇ ਛੋਟੇ ਬੱਚੇ ਅਕਸਰ ਉੱਠਦੇ ਹੀ ਮੋਬਾਈਲ ਮੰਗਦੇ ਸੀ ਹੁਣ ਉੱਠਦੇ ਹੀ ਪਾਰਕਾਂ ਦੇ ਵਿੱਚ ਜਾਣਗੇ ਤੇ ਮੋਬਾਈਲਾਂ ਦੇ ਵਿੱਚੋਂ ਕਿਤਨਾ ਕਿਤਨਾ ਦੀ ਜਿਹੜੀ ਜ਼ਿੰਦਗੀ ਹੈਗੀ ਉਹ ਦੂਰ ਹੋ ਜਾਏਗੀ ਛੋਟੇ ਬੱਚਿਆਂ ਦੀ ਖਾਸ ਕਰਕੇ ਹਾਂਜੀ ਹਾਂਜੀ ਬਹੁਤ ਵਧੀਆ ਲੱਗਾ ਕਿਉਂਕਿ ਬੱਚੇ ਜਿਹੜੇ ਆ ਕੱਲ ਅਸੀਂ ਮੈਂ ਦੇਖਿਆ ਕਿ ਕਾਫੀ ਧੁੰਦ ਸੀ ਪਰ ਫਿਰ ਵੀ ਬੱਚੇ ਪਾਰਕ ਚ ਪਹੁੰਚੇ ਹੋਏ ਸੀ ਉਹ ਬੱਚਿਆਂ ਨੂੰ ਇਹ ਬੈਨੀਫਿਟ ਆ ਕਿ ਉਹ ਜਿੱਦਾਂ 24 ਕੰਟੇਨਰ ਕਮਰਿਆਂ ਚ ਰਹਿੰਦੇ ਗੇਮਸ ਖੇលਦੇ ਆ ਹੁਣ ਉਹਨਾਂ ਨੂੰ ਪਤਾ ਕਿ ਸਾਡੇ ਪਿੰਡੇ ਚ ਪਾਰਕਾਂ ਬਣੀਆਂ ਹੋਈਆਂ ਸਲਾਈਡਸ ਲੱਗੀਆਂ ਵਾ ਬੱਚੇ ਆਪਣਾ ਇੰਜੋਏ ਕਰ ਰਹੇ ਆ ਉਹਨਾਂ ਦੀ ਐਕਟੀਵਿਟੀ ਹੋ ਰਹੀ ਫਿਜ਼ੀਕਲ ਐਕਟੀਵਿਟੀ ਹੋ ਰਹੀ ਆ ਉਹਨਾਂ ਫਿਜ਼ੀਕਲ ਐਕਟੀਵਿਟੀ ਵੱਲ ਧਿਆਨ ਦੇ ਰਹੇ ਨੇ ਇਹਦਾ ਕਿ ਬਹੁਤ ਵਧੀਆ ਹੈ ਜਿਹੜੀਆਂ ਰੋਡਸ ਵੀ ਰੋਡ ਵੀ ਬਣੀਆਂ ਵਾਂ ਉਹ ਵੀ ਬਹੁਤ ਵਧੀਆ ਵਾਂ ਸਾਨੂੰ ਆਣਾ ਜਾਣਾ ਬਹੁਤ ਈਜ਼ੀ ਹੋ ਗਿਆ ਵਾ ਅਸੀਂ ਆਨੇ ਜਾਣੇ ਜਿੰਨੀ ਵਾਰੀ ਆਈਏ ਬਸ ਪਿੰਡ ਦੀ ਤਰੱਕੀ ਹੀ ਦੇਖੀ ਦੀ ਆ ਗ੍ਰਾਮ ਪੰਚਾਇਤ ਜੇ ਸਾਰੀ ਦੀ ਗੱਲ ਕੀਤੀ ਜਾਵੇ ਪਿੰਡ ਜੱਬੋਵਾਲ ਦੇ ਨਗਰ ਨਿਵਾਸੀਆਂ ਦੀ ਗੱਲ ਕੀਤੀ ਜਾਵੇ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਮੈਂ ਤਾਂ ਉਹਨਾਂ ਨੂੰ ਜੀ ਇਹੀ ਕਹਿਣਾ ਚਾਹਨੀ ਆ ਕਿ ਤੁਹਾਨੂੰ ਤੁਸੀਂ ਆਪ ਦੇਖੋ ਕਿ ਸਮਝਦਾਰਾਂ ਤੁਸੀਂ ਇਸ ਪਿੰਡ ਦੇ ਸਰਪੰਚ ਨੇ ਤੁਹਾਡੀ ਪਿੰਡ ਦੀ ਬਹੁਤ ਤਰੱਕੀ ਕਰਵਾਈ ਆ ਪੂਰਾ ਨਕਸ਼ਾ ਬਦਲ ਕੇ ਰੱਖਤਾ ਮੈਨੂੰ ਨਹੀਂ ਲੱਗਦਾ ਕਿ ਹੋਰ ਪਿੰਡਾਂ 'ਚ ਵੀ ਇੰਨਾ ਵਿਕਾਸ ਹੋਇਆ ਹੋਊਗਾ ਇਸ ਕਰਕੇ ਅੱਗੇ ਤੋਂ ਵੀ ਤੁਸੀਂ ਇਹ ਧਿਆਨ ਰੱਖਿਓ ਜੀ ਇਹ ਸਰਪੰਚ ਸਾਹਿਬ ਜਦਾ ਕਿ ਇਹ ਅੱਗੇ ਵੀ ਤੁਹਾਡੀ ਹੋਰ ਤਰੱਕੀ ਕਰਨ ਤੁਹਾਨੂੰ ਹੋਰ ਸਹੂਲਤਾ ਮੁਹਾਇਆ ਕਰਵਾਣ ਜੀ ਸ਼ੁਕਰੀਆਮ ਗਗਨਾ ਜੀ ਪੇ ਪਿੰਡ ਜੱਬੋਵਾਲ ਦੇ ਵਿਕਾਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਦੇਖਿਆ ਕਿ ਮੇਰੀ 23-24 ਸਾਲ ਦੀ ਉਮਰ ਹੋ ਗਈ ਆ ਕਿ ਜਦੋਂ ਤੋਂ ਮੈਂ ਹੋ ਸਾਂਭੀ ਆ ਪੰਚਾਇਤ ਨੇ ਉਹ ਕੰਮ ਨਹੀਂ ਕੀਤਾ ਜੋ ਇਸ ਸਾਲ ਬੀਬੀ ਜਸਵਿੰਦਰ ਕੌਰ ਜੀ ਨੇ ਕਰਕੇ ਦਿਖਾਇਆ ਇੱਕ ਲੇਡਿਸ ਦੇ ਕੰਮ ਕਰਨੇ ਕਿਉਂਕਿ ਲੇਡਿਸ ਦੇ ਵਾਸਤੇ ਬਹੁਤ ਮੁਸ਼ਕਲਾਵਾਂ ਵੀ ਆਉਂਦੀਆਂ ਕਿਉਂਕਿ ਆਪਾਂ ਸਮਾਜ ਨੂੰ ਜਾਣਦੇ ਆਪਾਂ ਸਮਾਜ ਦੇ ਵਿੱਚ ਵਿਚਰਦੇ ਵੀ ਆ ਬਿਲਕੁਲ ਫਿਰ ਵੀ ਉਹਨਾਂ ਨੇ ਕੰਮ ਕੀਤੇ ਹੋਏ ਕੁਝ ਵਧੀਆ ਲੱਗਦੀ ਆ ਜੀ ਬਿਲਕੁਲ ਜੀ ਬਿਲਕੁਲ ਦੇਖੋ ਕਿ ਜਿਵੇਂ ਕਿ ਅੱਜ ਤੋਂ ਆਉਣ ਵਾਲੀਆਂ ਪਹਿਲੀਆਂ ਪੰਚਾਇਤਾਂ ਨੇ ਜੋ ਕੰਮ ਕੀਤੇ ਉਹਦੇ ਵਿੱਚ ਉਹ ਕੁਝ ਮਤਲਬ ਕਿ ਆ ਰਹੀ ਕਿ ਉਹਨਾਂ ਬੱਚਿਆਂ ਵਾਸਤੇ ਉਹਨਾਂ ਨੇ ਪਾਰਕਾ ਬਣਾਤੀਆਂ ਆ ਗਲੀਆਂ ਨਾਲ ਵਿਚ ਪਾਏ ਪਾ ਕੇ ਗਲੀਆਂ ਦੀ ਸਫਾਈ ਕਰ ਦਿੱਤੀ ਆ ਸੜਕਾਂ ਚੌੜੀਆਂ ਕਰ ਦਿੱਤੀਆਂ ਉਸ ਦੇ ਆਣਾ ਮਤਲਬ ਕਿ ਪਿੰਡ ਦਾ ਵੀ ਕਾਫੀ ਸੁਧਾਰ ਹੋਇਆ ਹੈ ਕਿ ਸਾਫ ਸਫਾਈ ਦਾ ਵੀ ਖਾਸ ਧਿਆਨ ਰੱਖਿਆ ਬਿਲਕੁਲ ਜੀ ਬਿਲਕੁਲ ਇਸ ਵਾਰ ਕੀ ਮਤਲਬ ਇਹ ਦੇਖਿਆ ਜਾਵੇ ਕਿ ਪਹਿਲਾਂ ਮਤਲਬ ਕਿ ਬਹੁਤ ਤਰ੍ਹਾਂ ਨਹੀਂ ਬਹੁਤ ਸਾਰੀਆਂ ਗ੍ਰਾਂਟਾਂ ਆਈਆਂ ਬਟ ਇਸ ਵਾਰ ਜੋ ਸਰਪੰਚ ਨੂੰ ਗ੍ਰਾਂਟ ਆਈ ਉਹਨੇ ਉਸ ਨੂੰ ਵੀ ਛੱਡ ਕੇ ਆਪਣੇ ਕੋਲੋਂ ਵੀ ਪੈਸਾ ਲਾ ਕੇ ਪਿੰਡ ਦਾ ਕਾਫੀ ਵਿਕਾਸ ਕੀਤਾ ਆ ਜੀ ਰੋਡ ਦੀ ਗੱਲ ਕੀਤੀ ਜਾਵੇ ਆਪਾਂ ਜਿੱਥੋਂ ਵਿਚਰਦੇ ਆਂ ਕੁਝ ਰੋਡ ਦੇ ਵਿੱਚ ਐਂਟਰਲੌਕ ਬਲੌਕ ਲੱਗੇ ਆ ਆਪਾਂ ਦੇਖੇ ਨਾਲ ਨਾਲ ਮੈਸਟਰੀ ਬਲੌਕ ਲਗਾਉਂਦੇ ਪਏ ਆ ਬਲੌਕ ਲਗੇਗਾ ਬਿਲਕੁਲ ਜੀ ਬਿਲਕੁਲ ਜਿਵੇਂ ਕਿ ਹੁਣ ਅਸੀਂ ਦੇਖ ਰਹੇ ਹਾਂ ਕਿ ਸਾਡੇ ਪਿੰਡ ਦੇ ਜਿਹੜੇ ਮੇਨ ਸੜਕ ਦੇ ਸਾਈਡ ਦੋਨਾਂ ਸਾਈਡਾਂ ਤੇ ਇੰਟਰਲੌਕ ਲਾਈ ਜਾ ਰਹੀ ਆ ਉਸ ਇੰਟਰਲੌਕ ਲਾਣ ਦਾ ਸਾਨੂੰ ਫਾਇਦਾ ਵੀ ਬਹੁਤ ਹੈ ਕਿਉਂਕਿ ਇੱਕ ਤਾਂ ਰੋਡ ਖੁੱਲਾ ਹੋ ਗਿਆ ਆ ਨੰਬਰ ਦੋ ਕਈ ਵਾਰ ਹੁੰਦਾ ਸੀ ਮਿੱਟੀ ਘਾਰਾ ਚਕਨਾਟ ਹੋਣ ਦੇ ਕੰਨ ਮੀਕਾ ਨਾ ਜਨ ਸੀ ਤਾਂ ਪਾਣੀ ਵੀ ਸਲਿੱਪਰੀ ਹੋ ਜਾਂਦਾ ਸੀ ਸਲਿੱਪਰੀ ਵੀ ਹੋ ਜਾਂਦਾ ਸੀ ਤੇ ਪਾਣੀ ਵੀ ਖੜਦਾ ਸੀ ਜਿਸ ਕਾਰਨ ਇਹ ਵੀ ਆਪਾਂ ਨੂੰ ਜਿਹੜੀ ਦਿੱਕਤ ਆ ਰਹੀ ਸੀ ਇਹ ਵੀ ਪ੍ਰੋਬਲਮ ਆਪਰੇ ਸੋਲਵ ਹੋ ਚੁੱਕੀ ਆ ਕਿੰਨਾ ਕ ਰਸਤਾ ਖੁੱਲਾ ਹੋ ਜਾਏਗਾ ਮਤਲਬ ਕਿ ਪਹਿਲਾਂ ਨਾਲੋਂ ਤਾਂ ਕਾਫੀ ਖੁੱਲਾ ਹੋ ਚ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡਾ ਵੀ ਜਿਹੜਾ ਪਿੰਡ ਆ ਆਪਣੇ ਇੱਕ ਪੰਜਾਬ ਦੇ ਨਕਸ਼ੇ ਦੇ ਇੱਕ ਉੱਭਰ ਕੇ ਆ ਰਿਹਾ ਆ ਇਸ ਦੇ ਵਿਕਾਸ ਵਿੱਚ ਕਾਫੀ ਸੁਧਾਰ ਹੋ ਰਿਹਾ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਵੀ ਇੱਕ ਜਿਹੜਾ ਪਿੰਡ ਆ ਇੱਕ ਮਤਲਬ ਕਿ ਬਹੁਤ ਸੋਹਣਾ ਪਿੰਡ ਬਣ ਰਿਹਾ ਹੈ ਕਿ ਜਿਸ ਦੀ ਚਰਚਾ ਪੂਰੇ ਪੰਜਾਬ ਵਿੱਚ ਨਹੀਂ ਸਗੋ ਪੂਰੇ ਭਾਰਤ ਦੇਸ਼ ਵਿੱਚ ਹੋ ਰਹੀ ਆ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਤੁਹਾਡੇ ਵਾਲੇ ਜਿਹੜੇ ਜੂਥ ਹੈਗੇ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ ਔਰ ਉਹ ਪੰਚਾਇਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅਸੀਂ ਤਾਂ ਬਸ ਇਹੀ ਕਾਵਾਂਗੇ ਕਿ ਦੇਖੋ ਜੀ ਪੰਚਾਇਤ ਚਾਹੇ ਜਿਹੜੀ ਮਰਜ਼ੀ ਹੋਵੇ ਜੋ ਇਹਨਾਂ ਨੇ ਕੰਮ ਕੀਤਾ ਸਾਰ ਉਹਨੂੰ ਸਭ ਨੂੰ ਬਰੀਏ ਤਰੀਕੇ ਨਾਲ ਉੱਪਰ ਲੈ ਕੇ ਆਉਣਾ ਚਾਹੀਦਾ ਹੈ ਤਾਂ ਜੋ ਕਿ ਪਿੰਡ ਦਾ ਵਿਕਾਸ ਹੀ ਹੋਵੇ ਤੇ ਪਿੰਡ ਦਾ ਨਾਂ ਵੀ ਰੌਸ਼ਨ ਹੋਵੇ ਤੇ ਪੰਚਾਇਤ ਦਾ ਵੀ ਤੇ ਸਗੋਂ ਸਾਰੇ ਨਗਰ ਦਾ ਨਾਮ ਰੌਸ਼ਨ ਹੋਵੇ ਕਿਉਂਕਿ ਜਿਸ ਪਿੰਡ ਦੇ ਵਿੱਚ ਆਪਾਂ ਰਹਿੰਦੇ ਆਂ ਜਿਸ ਮੁਹੱਲੇ ਦੇ ਵਿੱਚ ਰਹਿੰਦੇ ਹੈਗੇ ਆਂ ਸਰਪੰਚ ਜਦੋਂ ਚੁਣੇ ਜਾਂਦੇ ਨੇ ਹੁਣ ਵੀ ਵੋਟਾਂ ਦਾ ਵਿਗਲ ਬਚਨ ਦੀਆਂ ਬਿਲਕੁਲ ਤਿਆਰੀਆਂ ਹੋ ਰਹੀਆਂ ਸਰਪੰਚ ਦਾ ਨੈਤਿਕ ਫਰਜ਼ ਵੀ ਬਣਦਾ ਕਿ ਆਪਣੇ ਪਿੰਡਾਂ ਦੀ ਨੁਹਾਰ ਨੂੰ ਬਦਲਣਾ ਇਹ ਨਾ ਹੋਵੇ ਕਿ ਸਰਪੰਚਾਂ ਦੇ ਕੋਲ ਸਿਰਫ ਵਿਆਹ ਵਾਲੇ ਕਾਰਡ ਹੀ ਛਕਣ ਦੇਣੇ ਵਿਆਹ ਹੀ ਖਾਣੇ ਪਾਰਟੀਆਂ ਹੀ ਅਟੈਂਡ ਕਰਨੀਆਂ ਬਹੁਤ ਸਾਰੇ ਸਰਪੰਚਾਂ ਨੇ ਪਿੰਡਾਂ ਦੇ ਨੂਹਾਰ ਬਦਲ ਕੇ ਦਿਖਾਈ ਆ ਜੀ ਉਹਨਾਂ ਪਿੰਡਾਂ ਦੇ ਨਾਲ ਨਾਲ ਜੇ ਇੱਕ ਪਿੰਡ ਜੱਬੋਵਾਲ ਦਾ ਨਾਮ ਦੇਖਿਆ ਜਾਵੇ ਜੁੜਦਾ ਵਿਕਾਸ ਦੇ ਵਿੱਚ ਦਾ ਕਿਸ ਤਰ੍ਹਾਂ ਬਿਲਕੁਲ ਜੀ ਬਿਲਕੁਲ ਵਿਕਾਸ ਦੇ ਨਾਤੇ ਜਿਹੜਾ ਸਾਡਾ ਪਿੰਡ ਜੱਬੋ ਵਾਲਾ ਉਹ ਸਭ ਨਾਲੋਂ ਉੱਪਰ ਜਾ ਰਿਹਾ ਹੈ ਕਿਉਂਕਿ ਹੋਰ ਮੇਰੇ ਹਿਸਾਬ ਨਾਲ ਪਿੰਡਾਂ ਵਿੱਚ ਇੰਨਾ ਵਿਕਾਸ ਨਹੀਂ ਹੋਇਆ ਜੋ ਪਿੰਡ ਜੱਬੋ ਵਾਲੇ ਦੇ ਵਿੱਚ ਹੋ ਰਿਹਾ ਆ ਜੀ ਜੀ ਅੱਗੇ ਨਾਲੋਂ ਕਿੰਨਾ ਕੁ ਵਧੀਆ ਲੱਗਦਾ ਜੇ ਆਪਾਂ ਦੇਖੀਏ ਗਰਾਊਂਡਾਂ ਬਣੀਆਂ ਹੈਗੀਆਂ ਬੱਚਿਆਂ ਦੇ ਵਾਸਤੇ ਕਿਉਂਕਿ ਬੱਚੇ ਮੋਬਾਈਲਾਂ ਦੇ ਉੱਪਰ ਲੱਗੇ ਰਹਿੰਦੇ ਸੀ ਹੁਣ ਬੱਚੇ ਮੋਬਾਈਲਾਂ ਦੀ ਨਿਆਤ ਤੋਂ ਥੋੜ੍ਹੀਆ ਦੂਰ ਆਏ ਹੈਗੇ ਆ ਬੱਚਿਆਂ ਦੀ ਨਿਗਾਹ ਦੇ ਉੱਪਰ ਜਿਹੜੀ ਨਵੇਂ-ਨਵੇਂ ਬੱਚੇ ਹੈਗੇ ਛੋਟੇ-ਛੋਟੇ ਬੱਚੇ ਆ ਉੱਠਦਿਆਂ ਸਾਰ ਹੀ ਮੋਬਾਈਲ ਮੰਗਦੇ ਸੀ ਉਹਨਾਂ ਦੇ ਜੀਵਨ ਦੇ ਅੰਦਰ ਵੀ ਬਹੁਤ ਵੱਡੀ ਤਬਦੀਲੀ ਆਈ ਹੈ ਜਦੋਂ ਗਰਾਊਂਡ ਦੇ ਵਿੱਚ ਦੇਖਦੇ ਹਾਂ ਪਾਰਕਾਂ ਦੇ ਵਿੱਚ ਦੇਖਦੇ ਹਾਂ ਵੱਡੇ ਝੂਲਿਆਂ ਦੀ ਜੇ ਗੱਲ ਕੀਤੀ ਜਾਵੇ ਉਹਨਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਹੈਗੇ ਨੌਜਵਾਨ ਜਿਹੜੇ ਹੈਗੇ ਫਾਇਦਾ ਪਿੰਡ ਦੇ ਵਿੱਚ ਗਰਾਊਂਡ ਲੈ ਕੇ ਆਂਦੀ ਹੈ ਪਾਰਕਾ ਬਣਾਈਆਂ ਕਿਉਂਕਿ ਬੱਚੇ ਇੱਕ ਤਾਂ ਮੋਬਾਈਲ ਤੋਂ ਦੂਰ ਰਹਿੰਦੇ ਆ ਤੇ ਨੰਬਰ ਤੋਂ ਬੱਚੇ ਨੇ ਕਬੱਡੀ ਖੇਡ ਰਹੇ ਨਸ਼ੇ ਤੋਂ ਵੀ ਦੂਰ ਰਹੇ ਦੂਰ ਰਹ ਰਹੇ ਆ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਬੱਚੇ ਆ ਜਾਂ ਮਤਲਬ ਕਹਿ ਰਹੀ ਕਿ ਕਿਸ਼ੋੜੇ ਬੱਚੇ ਜਾਂ بڑے ਨੌਜਵਾਨ ਕਿ ਕਬੱਡੀ ਦੀ ਗੇਮ ਖੇਡ ਰਹੇ ਆ ਜਾਂ ਕੁਝ ਹੋਰ ਵੀ ਆ ਪਾਰਕਾ ਵਿੱਚ ਜਾ ਕੇ ਆਪਣਾ ਮਨੋਰੰਜਨ ਕਰ ਰਹੇ ক্রিকেট ਖੇਡ ਰਹੇ ਆ ਤੇਵਾ ਟੈਨਿਸ ਖੇਡ ਰਹਾ ਜਾਂ ਕੁਝ ਵੀ ਕਹਿ ਰਹੀ ਹੈ ਕਿ ਮਤਲਬ ਜੀ ਇਹ ਮਤਲਬ ਮੋਬਾਈਲ ਦਾ ਕਹਿ ਰਹੀ ਹੈ ਕਿ ਫਾਇਦੇ ਘੱਟ ਨੁਕਸਾਨ ਜ਼ਿਆਦਾ ਹੈ ਇੱਕ ਕਲਾਪਾ ਕਹਿ ਰਹੀ ਅੱਖਾਂ ਦੀ ਰੋਸ਼ਨੀ ਤਾਂ ਨਹੀਂ ਸੋ ਗਿਆ ਸਾਡੇ ਮਾਨਸਿਕ ਸੰਤੁਲਨ ਨੂੰ ਵੀ ਵਿਗਾੜ ਰਿਹਾ ਕਿਉਂਕਿ ਅਸੀਂ ਫੋਨ ਤੇ ਅੱਜ ਕੱਲ ਆਪਣੇ ਮਤਲਬ ਕਮਰੀ ਚੀਜ਼ ਘੱਟ ਤੇ ਗਲਤ ਚੀਜ਼ਾਂ ਕੁਝ ਜ਼ਿਆਦਾ ਦੇਖ ਰਹੇ ਹਾਂ ਕਿ WhatsApp ਦਾ ਇਹ ਦੇਖਿਆ ਜਾਵੇ ਤਾਂ ਅਸੀਂ ਯੂਸ ਮਤਲਬ ਕਿਸੇ ਮਤਲਬ ਹੋਰ ਤਰੀਕੇ ਨਾਲ ਕਰਨਾ ਚਾਹੁੰਦੇ ਪਰ ਅਸੀਂ ਕਰ ਕਿਸੇ ਹੋਰ ਤਰੀਕੇ ਨਾਲ ਰਹੇ ਨਹੀਂ ਦੇਖੋ ਜੀ ਮਤਲਬ ਕਿ ਪਿੰਡ ਦੇ ਲੋਕ ਜੋ ਮਰਜੀ ਕਹਿਣ ਕਿ ਸਰਪੰਚ ਜਾ ਕਿਸ ਪਾਰਟੀ ਦਾ ਹੈ ਜਾਂ ਕਿਸ ਤਰ੍ਹਾਂ ਦਾ ਵੀ ਆ ਪਰ ਜੋ ਸਰਪੰਚ ਪਿੰਡ ਦੇ ਉਸ ਸੀ ਯੂ نو ਇੱਕ ਅਲੱਗ ਨਜ਼ਰੀਏ ਤੋਂ ਦੇਖਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਚਾਹੇ ਕਾਂਗਰਸ ਦਾ ਚਾਹੇ ਕਾਲੀ ਕੋਈ ਵੀ ਪਾਰਟੀ ਦਾ ਸਰਪੰਚਾ ਉਹਨੇ ਇਹਨਾਂ ਵਕ ਕੰਮ ਨਹੀਂ ਕਰਕੇ ਦਿਖਾਇਆ ਪਿੰਡ ਦਾ ਵਿਕਾਸ ਨਹੀਂ ਕੀਤਾ ਜੋ ਸਰਪੰਚ ਨੇ ਕਰਕੇ ਦਿਖਾਇਆ ਜੀ ਕਿ ਸਰਪੰਚ ਤਾਂ ਐਕਚੁਅਲ ਪਿੰਡ ਦਾ ਹੁੰਦਾ ਜੀ ਬਹੁਤ ਵਾਰੀ ਸਰਪੰਚਾਂ ਨੂੰ ਪਾਰਟੀਆਂ ਦੇ ਵਿੱਚ ਗਿਣ ਲੈਂਦੇ ਆ ਪਾਰਟੀ ਦਾ ਮੁੱਦਾ ਬਣਾ ਲੈਂਦੇ ਕਿ ਸਰਪੰਚ ਫਲਾਣੀ ਧੜੇ ਦਾ ਜੀ ਸਰਪੰਚ ਤਾਂ ਕਿਸੇ ਵੀ ਪਾਰਟੀ ਦਾ ਨਹੀਂ ਹੁੰਦਾ ਸਰਪੰਚ ਤਾਂ ਨਗਰ ਦਾ ਜੀ ਜਦੋਂ ਰਿਸ਼ਤੇਦਾਰ ਆਉਂਦੇ ਆ ਜੀ ਜਦੋਂ ਸੱਜਣ ਆਉਂਦੇ ਆ ਜਦੋਂ ਸਕੇ ਸੁਵੰਦੀ ਆਂਦੇ ਆ ਉਹ ਪਿੰਡ ਦੀ ਸਫਾਈ ਵੇਖਦੇ ਆ ਤੇ ਕੀ ਉਹ ਬੋਲਦੇ ਪਿੰਡ ਦੇ ਬਾਰੇ ਜੇ ਮਤਲਬ ਕੀ ਦੇਖ ਲਿਆ ਜਾਵੇ ਕਿ ਸਰਪੰਚ ਸਾਹਿਬ ਕੁਝ ਵੀ ਮਤਲਬ ਕੀ ਕੋਈ ਵੀ ਆਂਦਾ ਹੈ ਜਾਂ ਕੋਈ ਵੀ ਮਤਲਬ ਬਾਹਰਲੇ ਮਤਲਬ ਨਗਰ ਤੋਂ ਕੋਈ ਵੀ ਆਂਦਾ ਤਾਂ ਮਤਲਬ ਕੀ ਹੋਰ ਬਾਕੀ ਪੰਚਾਇਤ ਨੂੰ ਤਾਂ ਕੋਈ ਪੁੱਛਣਾ ਨਹੀਂ ਇਹ ਹੀ ਪੁੱਛ ਰਹੇ ਕਿ ਇਸ ਵਾਰ ਸਰਪੰਚ ਕੌਣ ਸੀ ਤੇ ਸਰਪੰਚ ਨੇ ਕੀ ਕੰਮ ਕਰਕੇ ਦਿਖਾਇਆ ਤੇ ਮਤਲਬ ਕਿ ਅਸੀਂ ਇਹ ਹੀ ਗੱਲ ਆਖਿਰ ਤੇ ਕਹਿਣਾ ਚਾਹੁੰਦੇ ਆ ਕਿ ਸਰਪੰਚ ਨੇ ਜੋ ਵੀ ਕੀਤਾ ਪਿੰਡ ਦੇ ਵਿਕਾਸ ਲਈ ਉਹ ਇੰਨਾ ਹੋਰ ਕੋਈ ਨਹੀਂ ਕਰ ਸਕਿਆ ਸਾਰੀ ਪੰਚਾਇਤ ਜੀ ਸਾਰਾ ਨਗਰ ਕਿਉਂਕਿ ਸਰਪੰਚ ਇਕੱਲਾ ਵੀ ਕੁਝ ਨਹੀਂ ਕਰ ਸਕਦਾ ਸਾਰੀ ਪੰਚਾਇਤ ਦਾ ਸਹਿਯੋਗ ਹੋਣਾ ਬੜਾ ਜ਼ਰੂਰੀ ਹੈ ਜੀ ਜੀ ਫਿਰ ਪੰਚਾਇਤ ਦੇ ਨਾਲ ਪੂਰੇ ਨਗਰ ਦਾ ਹੋਣਾ ਬੜਾ ਜ਼ਰੂਰੀ ਹੈ ਉਹਦੇ ਨਾਲ ਨਾਲ ਜਿਹੜੇ ਸਾਡੇ ਐਨ ਆਰ ਆਈ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਜਿਨ੍ਹਾਂ ਜਿਹਨਾਂ ਦਾ ਜਿਹੜਾ ਦਿਲ ਹੈਗਾ ਪੰਜਾਬ ਦੇ ਲਈ ਆਪਣੀ ਜਨਮ ਭੂਮੀ ਦੇ ਲਈ ਹਮੇਸ਼ਾ ਧੜਕ ਰਿਹਾ ਹੈ ਜਦੋਂ ਉਹ ਪਿੰਡ ਦੇ ਵਿਕਾਸ ਨੂੰ ਵੇਖਦੇ ਹਾਂ ਸਾਰੇ ਪੰਚਾਇਤ ਨੂੰ ਇਹ ਕੀ ਵਧਾਈ ਦੇ ਪਾਤਰ ਹੈ ਕੀ ਐਨ ਆਰ ਆਈ ਵਧਾਈ ਦੇ ਪਾਤਰ ਹੈ ਕੀ ਪਿੰਡ ਦੇ ਸੱਜਣ ਕੀ ਪਿੰਡ ਦੀ ਪੰਚਾਇਤ ਕੀ ਪਿੰਦੇ ਸਰਪੰਚ ਸਹਿਵਾਨ ਪਿੰਦੇ ਲੰਬੜਦਾਰ ਸਹਿਵਾਨ ਕਿਉਂਕਿ ਵਿਕਾਸ ਤਾਂ ਸਾਰੇ ਪਿੰਡ ਦਾ ਹੋਇਆ ਕੀ ਉਹ ਸਾਰੇ ਵਧਾਈ ਦੇ ਪਾਤਰ ਨੇ ਜੀ ਬਿਲਕੁਲ ਜੀ ਬਿਲਕੁਲ ਜਿਵੇਂ ਤੁਸੀਂ ਦੱਸਿਆ ਕਿ ਪਿੰਡ ਦੇ ਪਿੰਡ ਦੇ ਵਿਕਾਸ ਚ ਕੱਲਾ ਸਰਪੰਚ ਲੈ ਨਹੀਂ ਪੰਚਾਇਤ ਮੈਂਬਰਾਂ ਦਾ ਵੀ ਐਨ ਆਰ ਆਈ ਵੀਰਾਂ ਦਾ ਵੀ ਹੋਰ ਵੀ ਆਪਣੇ ਪੂਰੇ ਨਗਰ ਦਾ ਸਹਿਯੋਗ ਹੈ ਕਿਉਂਕਿ ਕੱਲਾ ਬੰਦਾ ਕੁਝ